8 ਭਾਰਤੀ ਸੈਨਿਕਾਂ ਨੂੰ ਕਤਰ ਦੇ ਵਿੱਚ ਫਾਂਸੀ ਦੀ ਸਜ਼ਾ ਹੋਈ ਆ ਪਿਛਲੇ ਸਾਲ। ਦੇਸ਼ ਦੇ ਪ੍ਰਧਾਨ ਮੰਤਰੀ ਜਾ ਕੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਅੱਠਾਂ ਨੂੰ ਰਿਹਾ ਕਰਾ ਕੇ ਲਿਆਉਂਦੇ, ਤੇ ਅਸੀਂ ਕਹਿੰਦੇ ਬਹੁਤ ਚੰਗੀ ਗੱਲ, ਬਹੁਤ ਵਧੀਆ ਗੱਲ, ਫਾਂਸੀ ਤੋਂ ਬਚ ਕੇ ਰਿਹਾ ਹੋ ਕੇ ਆਪੋ ਆਪਣੇ ਘਰਾਂ ਚ ਆ ਗਏ। ਤੇ ਪਰ ਸਾਡੀ ਕਿਉਂ ਨਹੀਂ ਸੁਣਦੇ? ਅਸੀਂ ਤੇ ਇਸ ਦੇਸ਼ ਦੇ ਵਾਸੀ ਹਾਂ। ਹਾਂਜੀ, ਮੇਰਾ ਮੁੱਖ ਏਜੰਡਾ ਸਭ ਤੋਂ ਪਹਿਲਾਂ ਉੱਪਰਲਾ ਉਹ ਇਹ ਹੈ। ਦੂਜਾ ਮੇਰਾ ਏਜੰਡਾ ਆ ਕਿ ਜਿਹਦੇ ਨਾਲ ਕਿਸਾਨ ਵੀ ਖੁਸ਼ਹਾਲ ਹੋਵੇ, ਵਪਾਰੀ ਵੀ ਖੁਸ਼ਹਾਲ ਹੋਵੇ, ਇੱਥੋਂ ਦਾ ਹਰ ਵਸਨੀਕ ਮਜ਼ਦੂਰ ਵੀ ਖੁਸ਼ਹਾਲ ਹੋਵੇ, ਕਿ ਜਿਹੜਾ ਵਾਹਗਾ ਬਾਰਡਰ ਆ ਉੱਥੋਂ ਵੱਡੇ ਪੱਧਰ ਤੇ ਵਪਾਰ ਖੁੱਲ੍ਹਣਾ ਚਾਹੀਦਾ ਆ ਕਿ ਇੱਥੇ ਅਸੀਂ ਜੋ ਵੀ ਫਸਲ ਬੀਜੀਏ ਜਿਹਦਾ ਇੱਥੇ ਮੁੱਲ ਘੱਟ ਮਿਲਦਾ ਹੈ ਤੇ ਉਹਨਾਂ ਦੇਸ਼ਾਂ 'ਚ ਤਰਸਦੇ ਹੈ, ਤੇ ਸਾਨੂੰ ਜਿਹੜਾ ਆ ਉੱਥੋਂ ਪੈਸਾ ਮਿਲ ਸਕੇ ਤੇ ਸਾਡੀ ਬੱਲੇ ਬੱਲੇ ਹੋ ਸਕੇ। ICP integrated check post ਜਿਹੜਾ ਵਪਾਰ ਹੈ ਉਹ ਜਿਹੜਾ ਵਾਹਗੇ ਰਾਹੀਂ ਖੁੱਲ੍ਹ ਸਕੇ, ਇੱਕੋ ਇੱਕ ਏਜੰਡਾ ਇਹ ਹੈ। ਦੂਸਰਾ ਤੇ ਫਿਰ ਉਸ ਤੋਂ ਅੱਗੇ ਕਿਸਾਨੀ ਦੇ ਮਸਲੇ ਆ ਜਾਂ ਹੋਰ ਮਸਲੇ ਆ, ਉਹ ਬਾਅਦ ਦੀ ਗੱਲ ਹੈ। ਤੇ ਰੂਹ ਦਾ ਮਸਲਾ ਕੇਵਲ ਤੇ ਕੇਵਲ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹਦੇ ਵਾਸਤੇ ਲੜਨਾ ਵੀ ਪਵੇ, ਝਗੜਨਾ ਵੀ ਪਵੇ, ਖੰਡਾ ਵੀ ਖੜਕਾਉਣਾ ਪਵੇ, ਖੜਕਾਵਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰੇ ਸਤਿਕਾਰਯੋਗ ਹੈ, ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਇੱਕ ਸ਼ਬਦ ਨਹੀਂ ਵਰਤ ਸਕਦਾ, ਪਰ ਇੰਨਾ ਕੁ ਮੈਂ ਦੱਸਦਾ, 6 ਮਹੀਨੇ ਜੇਲ੍ਹ ਮੈਨੂੰ ਉਹਨਾਂ ਨੇ ਵੀ ਕਟਵਾਈ ਹੈ ਝੁੰਗੇ 'ਚ ਹੀ। ਤੇਰੇ ਜ਼ਮਾਨਤੀਏ ਲੱਭਦੇ ਆ, ਲੱਭਦੇ ਆ, ਹਾਂਜੀ, ਤੇ ਲੱਭਦੇ ਲੱਭਦੇ ਤੇ ਅਖੀਰ ਠੋਕ ਕੇ ਜਵਾਬ ਦਿੱਤਾ, ਦਿੱਲੀ ਦੇ 2 ਜ਼ਮਾਨਤੀਏ ਚਾਹੀਦੇ ਸੀ। ਜਵਾਬ ਦਿੱਤਾ ਤੇ ਮੈਂ ਕਿਹਾ ਪਹਿਲੋਂ ਹੀ ਜਵਾਬ ਦੇ ਦਿੰਦੇ ਤੇ ਮੈਂ 6 ਮਹੀਨੇ ਤੇ ਨਾ ਵੱਧ ਕੱਟਦਾ। ਫਿਰ ਚਲੋ ਅਸੀਂ ਪ੍ਰਬੰਧ ਕੀਤਾ, ਮੇਰੀ ਉਹ 'ਚ ਜ਼ਮਾਨਤ ਹੋ ਗਈ। ਭਾਈ ਰਾਜੋਆਣਾ ਦੀ ਭੈਣ ਖਲੋਤੀ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹਦੇ ਹੱਕ 'ਚ ਬਹਿ ਗਏ। ਜੇ ਤੇ ਬਹਿ ਗਏ ਹੀ ਦੱਸ ਦਿਓ। ਇੱਕ ਬੰਨੇ ਭਾਈ ਰਾਜੋਆਣਾ ਆ, ਬੰਦੀ ਸਿੰਘ ਆ, ਫਾਂਸੀ ਹੈ, ਹਾਂਜੀ, ਤੇ ਫਿਰ ਇੱਕ ਬੰਨੇ ਤੁਸੀਂ ਇਹ ਵੀ ਕਹੀ ਜਾਂਦੇ ਕਿ ਸਾਡਾ ਚੋਣ ਏਜੰਡਾ ਨਹੀਂ, ਤੇ ਗੱਲਾਂ ਫਿਰ ਤੁਸੀਂ ਇਹ ਕਰੀ ਜਾਂਦੇ। ਮੈਂ ਇੱਕ ਬੇਨਤੀ ਕਰਾਂ, ਘਰ ਘਰ ਜਾ ਕੇ ਆਵਾਜ਼ ਦਿਓ, ਪੰਥ ਬਚਾਉਣਾ ਤੇ ਆਓ, ਇੱਕ ਪੰਥ ਦਾ ਹੋਕਾ ਦੇਣ ਵਾਲਾ ਬੰਦਾ ਆਇਆ ਜੀ, ਪੰਥ ਦੀ ਗੱਲ ਕਰਨ ਵਾਲਾ, ਪੰਜਾਬ ਦੀ ਗੱਲ ਕਰਨ ਵਾਲਾ, ਸਾਰੇ ਭਾਈਚਾਰਿਆਂ ਦੀ ਗੱਲ ਕਰਨ ਵਾਲਾ ਵਿਰਸਾ ਸਿੰਘ ਵਲਟੋਹਾ ਆਇਆ ਜੀ। ਤੇ ਜਿੱਤ ਆਪਣੀ ਨਿਸ਼ਚਿਤ ਹੈ। ਇਹ ਵੀ ਦੱਸਦਾ ਕਿ ਜਿੱਤਣ ਤੋਂ ਬਾਅਦ ਚਾਹੇ ਸਾਡੇ ਬਾਬੇ ਦਿੱਲੀ ਦੀ ਹਿੱਕ ਤੇ ਚੜ੍ਹਦੇ ਰਹੇ ਤੇ ਜਾਂ ਵਿਰਸਾ ਸਿੰਘ ਵਲਟੋਹਾ ਜਾ ਕੇ ਚੜੂਗਾ।
ਜਾਂ ਬਾਬਾ ਬਘੇਲ ਸਿੰਘ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਵੱਡੇ ਵੱਡੇ ਸਰਦਾਰ ਤੇ ਜਰਨੈਲ ਜਾ ਕੇ ਦਿੱਲੀ ਨੂੰ ਫਤਿਹ ਕਰਦੇ ਰਹੇ। ਆਹਮੋ ਸਾਹਮਣੇ ਗੱਲ ਕਰਾਂਗੇ, ਫਿਰ ਭਾਵੇਂ ਉੱਥੇ 500 ਬੋਲਦਾ ਹੋਵੇ ਤੇ ਫਿਰ ਵਿਰਸਾ ਸਿੰਘ ਵਲਟੋਹਾ ਦੀ ਆਵਾਜ਼ ਇਕੱਲੇ ਦੀ 500 ਵਰਗੀ ਹੈ। ਇਹ ਮੈਂ ਤੁਹਾਨੂੰ ਦੱਸਦਾ, ਇਹ ਨਹੀਂ ਹੈਗਾ ਕਿ ਉੱਥੇ ਆਵਾਜ਼ ਦੱਬ ਲੈਣਗੇ। ਜਵਾਬ ਲਊਂ, ਜਵਾਬ ਤਲਬੀ ਕਰੂੰ, ਮਜਬੂਰ ਕਰੂੰ, ਮਰਨੀ ਮਰ ਜੂੰ, ਜਿਹੜਾ ਮੇਨ ਏਜੰਡਾ ਆ ਉਹਦੇ ਤੋਂ ਪਾਸੇ ਨਹੀਂ ਜਾਊਂਗਾ।
ਬੋਲੇ ਸੋ ਨਿਹਾਲ। ਵਿਰਸਾ ਸਿੰਘ ਤੇਰੀ ਸੋਚ ਤੇ ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਦਾਬਾਦ।
ਹੁਣ ਕਾਂਗਰਸ ਵਾਲੇ ਆ, ਇੱਕ ਆ ਗਿਆ ਭਾਊ ਕਿਹੜਾ ਜੀਰਾ ਸਾਹਿਬ ਬਬਲੂ, ਤੇ ਇੱਥੋਂ ਉਹਦਾ ਕੱਦ ਵੱਡਾ ਕਿ ਛੋਟਾ ਹੈ? ਆ ਤੁਹਾਡਾ ਬਬਲੂ ਹੈ ਤੇ ਇੱਥੋਂ ਵੀ ਨਿੱਕਾ ਹੀ ਹੈ ਮੇਰੇ ਕੋਲ ਹੈਂ। ਹਾਂ ਚਲੋ ਕੋਈ ਨਹੀਂ, ਆਪਾਂ ਹੋਰ ਛੋਟਾ ਕਰਾਂਗੇ, ਹੋਰ ਘਸਾਵਾਂਗੇ। ਇੱਕ ਆਹ ਦੇਖੋ ਜਿਹੜਾ ਪੱਟੀ ਵਾਲਾ ਖੜੋਤਾ ਕੀ ਲਾਲਜੀਤ ਭੁੱਲਰ, ਤੇ ਮੇਰਾ ਖਿਆਲ ਮਹਾਰਾਜ ਦੀ ਵਾਹਵਾ ਹੀ ਕਿਰਪਾ ਆ, ਹਰ ਤਰ੍ਹਾਂ ਦਾ ਮਾਲ ਮੂਲ ਮਿਲ ਜਾਂਦਾ ਮੇਰਾ ਖਿਆਲ। ਹੈਂ ਹਾਂਜੀ, ਕਦੇ ਉਹ ਯਾਰ ਮੈਂ ਦੂਜਾ ਨਾ ਸਮਝੀ ਜਾਇਆ ਜੇ, ਵੀ ਤੁਸੀਂ ਸਮਝੋ ਕਿ ਸੂਟਾ ਸਾਟਾ ਲਾਉਂਦਾ, ਉਹ ਨਾ ਸਮਝਿਆ ਜੇ ਕਿਤੇ, ਜਾਂ ਕੋਈ ਕਾਲੀ ਨਾਗਣੀ ਖਾਂਦਾ ਆ। ਮੈਂ ਤਾਂ ਮਾਲ ਦੀ ਗੱਲ ਕਰਦਾ ਕਿ ਵੱਡਾ ਸਰਦਾਰ ਆ, 60 ਕਿੱਲਿਆਂ ਦਾ ਮਾਲਕ ਆ, ਫਿਰ ਜੱਟ ਆ ਮਾਰ ਕੇ ਥਾਪੀ ਤੇ ਕਹਿੰਦਾ ਕਿ ਲਾਹੌਰੀਆ ਆ, ਅਸਲੀ ਲਾਹੌਰੀਏ ਅਸੀਂ ਹੂੰ, ਤੈਨੂੰ ਇਹ ਵੀ ਦੱਸ ਦਈਏ। ਹਾਂਜੀ, ਸਾਰੇ ਲਾਹੌਰੀਆ ਖੇਮਕਰਨ ਵਾਲੇ ਸਾਡੇ ਬੈਠੇ ਆ। ਹਾਂਜੀ,
ਪਰਚਾ ਕਰਾਇਆ ਨਜਾਇਜ਼।
ਆ ਵੀ ਲਾਹੌਰੀਆ ਹੀ ਬੋਲਦਾ ਜੇ। ਹਾਂਜੀ, ਆ ਸੁਣ ਲਾ ਚਾਚਾ, ਤੇਰਾ ਪਤਾ ਸਾਰਿਆਂ ਨੂੰ, ਤੂੰ ਤੇਰੀ ਤੇ Video ਘਰ ਘਰ ਪਹੁੰਚੀ ਹੈ ਤੇ। ਚੱਲ ਕੋਈ ਨਹੀਂ, ਇੱਕ ਮਿੰਟ। ਇਹ ਮਨਜੀਤ ਦੇ ਨਾ, ਮਨਜੀਤ ਤੁਸੀਂ ਸੁਣਿਆ ਸੀਗਾ, ਵੇਖੀ Video? ਕਿੰਨੇ ਕਿੰਨੇ ਵੇਖੀ ਹੈ? ਸਾਰਿਆਂ ਨੇ ਵੇਖੀ ਹੈ। ਕਦੀ ਇਸ ਤਰ੍ਹਾਂ ਗੜਕਦਾ ਗਰਜਦਾ ਕੋਈ ਕਦੇ ਕੋਈ ਵੇਖਿਆ ਜੀ? ਹਾਂਜੀ, ਡਟ ਕੇ ਉਹਨੇ ਕਿਹਾ ਜਾਓ ਮੈਂ ਅਕਾਲੀ ਦਲ ਦੇ ਨਾਲ ਜੇ ਵਿਰਸਾ ਵਲਟੋਹਾ ਦੇ ਨਾਲ ਜੇ ਜੋ ਕਰਨਾ ਕਰ ਲਓ। ਸੋ ਇਸ ਕਰਕੇ ਇਹੋ ਜਿਹੀਆਂ ਵੈਰਾਈਟੀਆਂ ਖੜੀਆਂ ਹੋਈਆਂ। ਇੱਕ ਉਹ ਭਾਰਤੀ ਜਨਤਾ ਪਾਰਟੀ 'ਚ ਸਾਡਾ ਹੀ ਸਾਥੀ ਹੈ ਪੁਰਾਣਾ, ਉਹਨੂੰ ਤੇ ਵਿਚਾਰੇ ਨੂੰ ਨਾ ਤਾਂ ਅਕਾਲੀ ਦਲ ਦੇ ਸਿਧਾਂਤ ਦਾ ਪਤਾ ਸੀ ਤੇ ਨਾ ਭਾਰਤੀ ਜਨਤਾ ਪਾਰਟੀ ਦੇ ਸਿਧਾਂਤ ਦਾ ਪਤਾ। ਹਾਂਜੀ, ਉਹਨੂੰ ਖੜਿਆਂ ਕਰਕੇ ਤੋਰਤਾ ਆ ਕਿ ਜਾ ਗੇੜਾ ਗੂੜਾ ਦੇ ਆ ਜੇ ਤੈਨੂੰ ਕੋਈ ਦੇਣ ਦਿੰਦਾ ਤੇ ਗੇੜਾ ਵੀ ਮੇਰਾ ਖਿਆਲ ਨਹੀਂ ਦੇਣ ਦਿੱਤਾ। ਮੈਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣ ਵਾਲਿਆਂ ਨੂੰ ਵੀ, ਕਾਂਗਰਸ ਨੂੰ ਵੋਟ ਪਾਉਣ ਵਾਲਿਆਂ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਹ ਹਲਕਾ ਪਹਿਲੀ ਵਾਰ ਗੁਣਾ ਪਿਆ ਜੇ ਵਲਟੋਹੇ ਹਲਕੇ ਦਾ, ਖੇਮਕਰਨ ਹਲਕੇ ਦਾ, ਜਿਨ੍ਹਾਂ ਨੂੰ ਪਾਰਲੀਮੈਂਟ ਦੀ ਟਿਕਟ ਮਿਲੀ ਪਹਿਲੀ ਵਾਰ ਹੀ ਹੈ ਨਾ। ਮੈਥੋਂ ਵੱਡੇ ਬੈਠੇ ਪਾਉਂਦੇ ਨੂੰ ਸਾਹਿਬ ਬੋਲ ਪੋ, ਪਹਿਲੀ ਵਾਰ ਨਾ। ਤੇ ਜੇ ਹੁਣ ਪਹਿਲੀ ਵਾਰ ਆਪਾਂ ਨੂੰ ਮਾਣ ਮਿਲਿਆ ਤੇ ਫਿਰ ਆਹ ਅੱਲਾ ਦੇਵਾ ਹੂੰ ਬੋਲਿਆ ਜੀ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ, ਜੇ ਮੈਂ 2007 ਚ ਐਮਐਲਏ ਬਣਿਆ ਨਾ, ਤੇ ਸਾਡੇ ਭਾਈ ਗੁਰਮੁਖ ਸਿੰਘ, ਭਾਊ ਗੁਰਮੁਖ ਸਿੰਘ ਰਾੜੀਆ ਹੁੰਦਾ ਸੀ ਵਲਟੋਹੇ ਦਾ, ਚੜ੍ਹਾਈ ਕਰ ਗਿਆ। ਜਿੱਦਣ ਮੈਂ ਸਹੁੰ ਚੁੱਕੀ ਤੇ ਮੈਨੂੰ ਉਹਦਾ ਫੋਨ ਆਇਆ, ਉਹ ਮੈਨੂੰ ਕਹਿੰਦਾ, ਵਲਟੋਹਾ ਨਜ਼ਾਰੇ ਬਣਦੇ ਹੀ ਵਿਰਸਾ ਹੈ। ਤਾਂ ਜਦੋਂ ਤੂੰ ਆਖਿਆ ਨਾ ਕਿ ਮੈਂ ਵਿਰਸਾ ਸਿੰਘ ਵਲਟੋਹਾ ਆਂਦਾ, ਮੈਂ ਤਾਂ ਬੁੜਕ ਕੇ ਉੱਠਿਆ ਵੀ ਸਾਡੇ ਪਿੰਡ ਦਾ ਨਾਮ ਉੱਚਾ ਹੋ ਗਿਆ। ਇਹ ਹਲਕਾ ਖੇਮਕਰਨ ਦੇ ਹਰ ਵਾਸੀ ਦਾ, ਚਾਹੇ ਖਡੂਰ ਸਾਹਿਬ ਦੇ ਪਾਰਲੀਮੈਂਟ ਦੇ ਹਰ ਵਿਅਕਤੀ ਦੀ ਜਿਹੜੀ ਆ ਉਹਦੀ ਚੜ੍ਹਤ ਹੈ, ਹਾਂਜੀ, ਉਹਦੀ ਜਿੱਤ ਹੈ। ਪਰ ਖਾਸ ਕਰਕੇ ਜਿੱਥੇ ਮੇਰੀਆਂ ਜੜ੍ਹਾਂ ਨੇ, ਜਿੱਥੇ ਮੇਰੀਆਂ ਰੂਟਸ ਨੇ, ਜਿੱਥੋਂ ਦੇ ਆ ਤੁਸੀਂ ਸਾਰੇ ਮੇਰਾ ਪਰਿਵਾਰ ਬੈਠੇ ਜੇ, ਤੇ ਮੇਰਾ ਖਿਆਲ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਜੇ, ਤੇ ਮੇਰਾ ਖਿਆਲ ਹੈ ਕਿ ਕੋਈ ਵਿਅਕਤੀ ਵਿਰਲਾ ਹੋਣਾ ਜਿਹਦਾ ਮੈਂ ਨਾਂ ਨਾ ਜਾਣਦਾ, ਜਿਹਨੂੰ ਮੈਂ ਇਹ ਨਾ ਜਾਣਦਾ ਹੋਵਾਂ ਕਿ ਕਿੱਥੋਂ ਹੈ। ਪਰ ਤੁਸੀਂ ਹਮੇਸ਼ਾ ਲੜਦੇ ਰਹੇ ਜੇ, ਠੀਕ ਹੈ ਕਿ 2017 'ਚ ਉਹਨਾਂ ਦਾ ਝੂਠ ਚੱਲ ਗਿਆ, 22 'ਚ ਇਹਨਾਂ ਦਾ ਚੱਲ ਗਿਆ। ਹੁਣ ਜਿਨ੍ਹਾਂ ਦਾ 22 'ਚ ਚੱਲਿਆ ਸੀ, ਸਭ ਤੋਂ ਮਾੜਾ ਹਾਲ ਉਹਨਾਂ ਦਾ ਹੋਣਾ ਜੀ। ਕਿਉਂ ਭਾਊ ਸੁਰਿੰਦਰ ਸਿੰਘ ਹੋਣਾ ਨਾ? ਇਹਨੇ ਵੀ ਬੜੀ ਅੱਤ ਚੁੱਕੀ ਸੀ 2022 'ਚ, ਹਨੇਰੀ ਵੀ ਆਂਦੀ ਹੈ ਨੇ। ਹਾਂਜੀ, ਹਾਂ, ਚੱਲ ਕੋਈ ਨਹੀਂ। ਹਾਂ, ਜਿਹੜੇ ਠੀਕ ਹੈ, ਜਵਾਬ ਦੇ ਜਿਹੜੇ ਮੈਂ ਤੁਹਾਨੂੰ ਗੱਲਾਂ ਕੀਤੀਆਂ ਨਾ, ਜਵਾਬ ਦਿਓ। ਜੇ ਕਿਸੇ ਕੋਲ ਕੋਈ ਜਵਾਬ ਹੈਗਾ, ਉਹਨੂੰ ਕਹਿੰਦੇ ਠੀਕ ਆ ਬਈ। ਮੈਂ ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ, ਸੱਦਾ ਦੇਣਾ। ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਣਾ, ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਹਾਂ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ, ਝੂਠ ਦਾ, ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ ਉਹਨੂੰ ਭੇਜ ਦੇਣ। ਜੋ ਉਹਨਾਂ ਕੋਲੇ ਏਜੰਡਾ ਆ, ਆਪਾਂ ਆ ਕੱਟੀ ਕੱਟਾ ਜਿਹਾ ਕੱਢ ਹੀ ਲਈਏ। ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ, ਲੋਕਾਂ ਦੇ ਸਾਹਮਣੇ ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ।
ਪਹਿਰਾ ਦਿਆਂਗੇ ਠੋਕ ਕੇ।
ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ, ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ, ਤੇ ਨਹੀਂ ਤਾਂ ਫਿਰ ਮੈਂ ਗਿਣਾਊਂ।
ਕਮਜ਼ੋਰੀ ਆ ਤੇ ਮੈਂ ਕਿਹਾ ਛੱਡਣਾ ਹੀ ਆ, ਇਲਾਕੇ ਦੀ ਪੱਗ ਦਾ ਕੰਮ ਆ।
ਆਏ ਇਲਾਕੇ ਦੀ ਪੱਗ ਦਾ ਕੋਈ ਨਹੀਂ, ਪੱਗ ਐ ਤੁਰਲੇ ਆਗੂ ਰਹੂਗੀ, ਹਮੇਸ਼ਾ ਰਹੀ ਹੈ।
ਬੋਲੇ ਸੋ ਨਿਹਾਲ।
ਮੈਂ ਮੀਡੀਆ ਰਾਹੀਂ ਨਿਮਰਤਾ ਸਹਿਤ ਸੱਦਾ ਦੇਣਾ, ਆਓ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ। ਜੇ ਮੇਰੇ 'ਚ ਕੋਈ ਕਮਜ਼ੋਰੀ ਹੋ, ਮੈਨੂੰ ਤੁਸੀਂ ਝੂਠਿਆ ਸਾਬਤ ਕਰ ਦੋਗੇ, ਮੈਂ ਪਾਸੇ ਹੋ ਜੂ, ਪਾਸੇ ਹੋ ਜੂ। ਪੰਥਕ ਹਿੱਤਾਂ ਲਈ ਤੇ ਪੰਜਾਬ ਦੇ ਹਿੱਤਾਂ ਲਈ, ਕੌਮ ਦੇ ਭਵਿੱਖ ਲਈ, ਪੰਜਾਬ ਦੇ ਭਵਿੱਖ ਲਈ ਜੇ ਕਿਤੇ ਉਹ ਬਿਹਤਰ ਨਜ਼ਰ ਆਉਂਦਾ ਤਾਂ ਮੈਨੂੰ ਕੋਈ ਹੀਲ ਹੁੱਜਤ ਨਹੀਂ। ਪਰ ਮੈਨੂੰ ਦੱਸ ਦਿਓ, ਜਦੋਂ ਤੋਂ ਮੈਂ ਸਿਆਸਤ ਸ਼ੁਰੂ ਕੀਤੀ ਹੈ, ਖੇਮਕਰਨ ਹਲਕੇ ਦਾ ਕੋਈ ਪਰਿਵਾਰ ਹੋਵੇ ਜਿਹਦੇ ਤੱਕ ਮੈਂ ਨਾ ਪਹੁੰਚਿਆ ਹੋਵਾਂ, ਜਿਹਦੇ ਨਾਲ ਮੇਰੀ ਸਾਂਝ ਨਹੀਂ, ਚਾਹੇ ਦੁੱਖ ਦੀ ਹੋਵੇ, ਚਾਹੇ ਸੁੱਖ ਦੀ ਹੋਵੇ, ਚਾਹੇ ਮਾਣ ਤਾਣ ਦੀ ਹੋਵੇ, ਕਮੀਆਂ ਵੀ ਰਹਿ ਜਾਂਦੀਆਂ। ਮੈਂ ਨਹੀਂ ਕਹਿੰਦਾ ਕਿ ਬੰਦੇ ਕੋਲੋਂ ਰਹਿੰਦੀਆਂ ਨਹੀਂ ਗੀਆਂ, ਪਰ ਮਾਣ ਹੈ ਆਪਦੀ ਕਾਰਗੁਜ਼ਾਰੀ ਤੇ। ਜੇ ਇਸ ਹਲਕੇ ਦੀ ਕਾਇਆ ਕਲਪ ਕੀਤਾ, ਹੁਣ ਆਹ ਖੇਮਕਰਨ ਵਾਲੇ ਬੈਠੇ ਆ, ਬੋਲਾ ਤੁਹਾਨੂੰ ਸੀਵਰੇਜ ਪਾਇਆ ਸੀ, ਇੰਟਰਲੋਕਿੰਗ ਲਾਈਆਂ ਸੀ, ਤਹਿਸੀਲ ਬਣਾਈ ਸੀ, ਵੱਟ ਕੱਢੇ ਸੀ, ਜਿੱਥੇ ਕੰਮ ਉੱਥੇ ਹੀ ਆ। ਹਾਂਜੀ, ਬਿਜਲੀ ਘਰ ਵੱਡਾ ਕੀਤਾ ਸੀ। ਹਾਂਜੀ, ਤੇ ਪਾਣੀ ਕਿੱਥੇ ਜਾ ਕੇ ਸੁੱਟਿਆ ਸੀ? ਉਹ ਕਸੂਰ ਨਾਲੇ 'ਚ। ਤੇ ਅੱਜ ਫੇਰ ਤੁਹਾਡਾ ਉਹ ਮੈਂ ਸੀਵਰੇਜ ਪਾ ਗਿਆ, ਫੇਰ ਉਬਲਦਾ ਹੈ, ਸਾਹਮਣਾ ਤੇ ਇਹਨਾਂ ਹੀ। ਹਾਂਜੀ, ਆ ਭਿੱਖੀਵਿੰਡ ਵਾਲੇ ਕਿੱਥੇ ਆ? 2009 ਤੋਂ ਪਹਿਲਾਂ ਭਿੱਖੀਵਿੰਡ ਨਰਕ ਸੀਗਾ, ਖੇਮਕਰਨ ਵੀ ਇਸ ਤਰ੍ਹਾਂ ਹੀ ਹੁੰਦਾ ਸੀ, ਭਿੱਖੀਵਿੰਡ ਤਾਂ ਬਾਹਲਾ ਨਰਕ ਸੀਗਾ। ਉੱਥੋਂ ਦੇ ਕਾਇਆ ਕਲਪ ਕੀਤੀ। ਹਾਂਜੀ, ਔਰ ਹਰੇਕ ਪਿੰਡ 'ਚ ਖੇਤਾਂ ਤੱਕ, ਖੇਤਾਂ 'ਚ ਇੱਟ ਨਹੀਂ ਸੀ ਲੱਗ ਸਕਦੀ ਹੁੰਦੀ, ਕਾਨੂੰਨ ਸੀਗਾ। ਪਰ ਪ੍ਰਕਾਸ਼ ਸਿੰਘ ਬਾਦਲ ਨੇ ਕਾਨੂੰਨ ਤੋੜ ਕੇ ਨਵੇਂ ਬਣਾ ਕੇ ਖੇਤਾਂ ਦੇ ਵਿੱਚ ਵੀ ਰਾਹ ਪੱਕੇ ਕੀਤੇ ਤੇ 24 ਘੰਟੇ ਦਿੱਤੀ, ਦਿੱਤੀ, ਦਿੱਤੀ ਕਿ ਨਹੀਂ ਦਿੱਤੀ? ਹਾਂਜੀ, ਆਟਾ ਦਾਲ ਸਕੀਮ, ਬੰਬੀਆਂ ਦੇ ਬਿੱਲ ਮਾਫ। ਆ ਤੁਹਾਨੂੰ ਆਪਣੇ ਚੇਤਾ ਭੁੱਲ ਗਿਆ ਨਾ, ਚੁੰਗੀ ਵੀ ਮਾਫ ਕੀਤੀ।